ਰਸੋਈ ਘਰ ਚੋਂ ਇਹ ਸੱਤ ਚੀਜ਼ਾਂ ਕਦੇ ਖਤਮ ਨਾ ਹੋਣ ਦੇਣਾ। ਹਿੰਦੂ ਧਰਮ ਵਿੱਚ ਮਾਂ ਲਕਸ਼ਮੀ ਨੂੰ ਧਨ, ਦੌਲਤ, ਸੁੱਖ, ਖੁਸ਼ਹਾਲੀ ਦੀ ਦੇਵੀ ਕਿਹਾ ਗਿਆ ਹੈ। ਮਾਨਤਾ ਹੈ ਕਿ ਜਿਸ ਘਰ ਵਿੱਚ ਮਾਂ ਲਕਸ਼ਮੀ ਦਾ ਵਾਸ ਹੁੰਦਾ ਹੈ, ਉੱਥੇ ਕਦੇ ਵੀ ਧਨ ਸੰਬੰਧੀ ਮੁਸ਼ਕਲਾਂ ਨਹੀਂ ਆਉਂਦੀਆਂ। ਮਾਂ ਲਕਸ਼ਮੀ ਦਾ ਇੱਕ ਸਰੂਪ ਅੰਨਪੂਰਨਾ ਵੀ ਹੈ ਤੇ ਇਹਨਾਂ ਦਾ ਵਾਸ ਘਰ ਦੇ ਰਸੋਈ ਘਰ ਵਿੱਚ ਮੰਨਿਆ ਜਾਂਦਾ ਹੈ। ਇਸ ਲਈ ਰਸੋਈ ਘਰ ਨਾਲ ਜੁੜੇ ਕੁਝ ਨਿਯਮ ਬਣਾਏ ਗਏ ਹਨ, ਜਿਨ੍ਹਾਂ ਦਾ ਪਾਲਨ ਕਰਨਾ ਬਹੁਤ ਜ਼ਰੂਰੀ ਹੈ। ਇਹਨਾਂ ਨਿਯਮਾਂ ਨੂੰ ਅਣਦੇਖਾ ਕਰਨ ਤੇ ਮਾਂ ਅੰਨਪੂਰਨਾ ਤੇ ਮਾਂ ਲਕਸ਼ਮੀ ਦੀ ਨਾਰਾਜ਼ਗੀ ਝੱਲਣੀ ਪੈਂਦੀ ਹੈ। ਸਾਡੇ ਸਾਰਿਆਂ ਦੇ ਘਰਾਂ ਵਿੱਚ ਰਸੋਈ ਘਰ ਨੂੰ ਸਭ ਤੋਂ ਖਾਸ ਸਥਾਨ ਮੰਨਿਆ ਜਾਂਦਾ ਹੈ। ਇਹੀ ਉਹ ਜਗ੍ਹਾ ਹੈ ਜਿੱਥੇ ਸਾਡੇ ਸਾਰਿਆਂ ਦੀ ਕਿਸਮਤ ਤੈਅ ਹੁੰਦੀ ਹੈ ਤੇ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਕਹਿੰਦੇ ਹਨ ਰਸੋਈ ਘਰ ਵਿੱਚ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਕਦੇ ਵੀ ਖਤਮ ਨਹੀਂ ਹੋਣ ਦੇਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਇਹਨਾਂ ਚੀਜ਼ਾਂ ਦੇ ਖਤਮ ਹੋਣ ਤੇ ਨਕਾਰਾਤਮਕਤਾ ਵੱਧਦੀ ਹੈ, ਘਰ ਦੀ ਬਰਕਤ ਚਲੀ ਜਾਂਦੀ ਹੈ ਤੇ ਕੰਗਾਲੀ ਪੈਰ ਪਸਾਰ ਲੈਂਦੀ ਹੈ। ਵਾਸਤੂ ਸ਼ਾਸਤਰ ਵਿੱਚ ਦੱਸਿਆ ਗਿਆ ਹੈ ਕਿ ਰਸੋਈ ਘਰ ਵਿੱਚ ਕੁਝ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਹਨ ਜਿਨ੍ਹਾਂ ਦੇ ਖਤਮ ਹੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਭਰ ਲੈਣਾ ਚਾਹੀਦਾ ਹੈ, ਕਿਉਂਕਿ ਜੇਕਰ ਰਸੋਈ ਘਰ ਵਿੱਚ ਇਹ ਚੀਜ਼ਾਂ ਖਤਮ ਹੋ ਜਾਣ ਤਾਂ ਮਾਤਾ ਲਕਸ਼ਮੀ ਨਾਰਾਜ਼ ਹੋ ਸਕਦੀ ਹੈ। ਨਾਲ ਹੀ ਅਸੀਂ ਤੁਹਾਨੂੰ ਉਹਨਾਂ ਚੀਜ਼ਾਂ ਬਾਰੇ ਵੀ ਦੱਸਾਂਗੇ ਜਿਨ੍ਹਾਂ ਨੂੰ ਰਸੋਈ ਘਰ 'ਚ ਰੱਖਣ ਨਾਲ ਕੰਗਾਲੀ ਆ ਸਕਦੀ ਹੈ। ਆਓ ਜਾਣਦੇ ਹਾਂ ਉਹ ਚੀਜ਼ਾਂ ਕਿਹੜੀਆਂ ਹਨ ਜਿਨ੍ਹਾਂ ਨੂੰ ਭੁੱਲ ਕੇ ਵੀ ਖਤਮ ਨਹੀਂ ਹੋਣ ਦੇਣਾ ਚਾਹੀਦਾ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਨਾਲ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਨੰਬਰ ਇੱਕ, ਆਟਾ। ਕੁਝ ਘਰਾਂ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਰਸੋਈ ਘਰ ਵਿੱਚ ਆਟੇ ਦਾ ਡੱਬਾ ਜਦ ਪੂਰੀ ਤਰ੍ਹਾਂ ਖਾਲੀ ਹੋ ਜਾਂਦਾ ਹੈ ਤਾਂ ਲੋਕ ਉਸ ਵਿੱਚ ਨਵਾਂ ਆਟਾ ਭਰਦੇ ਹਨ। ਜੇਕਰ ਤੁਸੀਂ ਵੀ ਇਸ ਤਰ੍ਹਾਂ ਕਰਦੇ ਹੋ ਤਾਂ ਹੁਣ ਤੋਂ ਹੀ ਰੁਕ ਜਾਓ ਤੇ ਆਟੇ ਦੇ ਡੱਬੇ 'ਚ ਆਟਾ ਪੂਰੀ ਤਰ੍ਹਾਂ ਖਤਮ ਹੋਵੇ ਇਸ ਤੋਂ ਪਹਿਲਾਂ ਹੀ ਉਸ ਵਿੱਚ ਨਵਾਂ ਆਟਾ ਭਰ ਦਿਓ। ਆਟੇ ਦੇ ਭਾਂਡੇ ਨੂੰ ਕਦੇ ਵੀ ਝਾੜਨਾ ਨਹੀਂ ਚਾਹੀਦਾ। ਇਸ ਨਾਲ ਤੁਹਾਨੂੰ ਧਨ ਦੀ ਹਾਨੀ ਹੋਵੇਗੀ ਤੇ ਸਮਾਜ ਵਿੱਚ ਤੁਹਾਡੇ ਸਨਮਾਨ ਵਿੱਚ ਕਮੀ ਆਵੇਗੀ। ਨੰਬਰ ਦੋ, ਹਲਦੀ। ਰਸੋਈ ਘਰ ਦੇ ਮਸਾਲਿਆਂ ਵਿੱਚ ਸ਼ਾਮਲ ਹਲਦੀ ਇੱਕ ਇਹੋ ਜਿਹੀ ਚੀਜ਼ ਹੈ ਜਿਸ ਦਾ ਇਸਤੇਮਾਲ ਲਗਭਗ ਸਾਰੀਆਂ ਚੀਜ਼ਾਂ ਵਿੱਚ ਹੁੰਦਾ ਹੈ। ਜੋਤਿਸ਼ ਸ਼ਾਸਤਰ ਦੇ ਨਜ਼ਰੀਏ ਨਾਲ ਦੇਖਿਆ ਜਾਵੇ ਤਾਂ ਹਲਦੀ ਦਾ ਸੰਬੰਧ ਬ੍ਰਹਸਪਤੀ ਗ੍ਰਹਿ ਨਾਲ ਮੰਨਿਆ ਗਿਆ ਹੈ। ਜੇਕਰ ਤੁਹਾਡੀ ਰਸੋਈ ਵਿੱਚੋਂ ਹਲਦੀ ਖਤਮ ਹੁੰਦੀ ਹੈ ਤਾਂ ਇਹ ਗੁਰੂ ਦੋਸ਼ ਦੇ ਸਮਾਨ ਹੈ। ਗੁਰੂ ਦਾ ਦੋਸ਼ ਹੋਣ ਤੇ ਤੁਹਾਡੇ ਕੋਲ ਧਨ ਦੀ ਕਮੀ ਹੋਣ ਲੱਗਦੀ ਹੈ ਤੇ ਕਰੀਅਰ ਵਿੱਚ ਤੁਸੀਂ ਪਿੱਛੇ ਰਹਿਣ ਲੱਗਦੇ ਹੋ।
ਇਸ ਲਈ ਰਸੋਈ ਘਰ 'ਚ ਜਦ ਵੀ ਲੱਗੇ ਕਿ ਹਲਦੀ ਖਤਮ ਹੋਣ ਵਾਲੀ ਹੈ, ਤਾਂ ਉਸ ਤੋਂ ਪਹਿਲਾਂ ਹੀ ਨਵੀਂ ਹਲਦੀ ਲਿਆ ਕੇ ਡੱਬੇ ਵਿੱਚ ਭਰ ਲਓ। ਘਰ 'ਚ ਹਲਦੀ ਦੀ ਕਮੀ ਹੋਣਾ ਧਨ ਤੇ ਜਸ ਦੀ ਕਮੀ ਦੇ ਨਾਲ ਹੀ ਸ਼ੁਭ ਕੰਮਾਂ ਵਿੱਚ ਮੁਸ਼ਕਲ ਨੂੰ ਦਰਸਾਉਂਦਾ ਹੈ। ਧਿਆਨ ਰਹੇ ਕਿ ਨਾ ਕਦੇ ਕਿਸੇ ਤੋਂ ਹਲਦੀ ਉਧਾਰ ਮੰਗੋ ਤੇ ਨਾ ਹੀ ਕਿਸੇ ਨੂੰ ਦਿਓ। ਨੰਬਰ ਤਿੰਨ, ਚੌਲ। ਕੁਝ ਲੋਕ ਮੰਨਦੇ ਹਨ ਕਿ ਚੌਲ ਰਸੋਈ ਘਰ ਵਿੱਚ ਓਨਾ ਹੀ ਰੱਖਣਾ ਚਾਹੀਦਾ ਹੈ ਜਿੰਨਾ ਕਿ ਇਸਤੇਮਾਲ ਕੀਤਾ ਜਾ ਸਕੇ, ਨਹੀਂ ਤਾਂ ਉਸ ਵਿੱਚ ਕੀੜੇ ਪੈ ਜਾਂਦੇ ਹਨ। ਇਸ ਵਜ੍ਹਾ ਨਾਲ ਲੋਕ ਪਹਿਲਾਂ ਰਸੋਈ ਘਰ ਵਿੱਚ ਰੱਖੇ ਚੌਲਾਂ ਨੂੰ ਖਤਮ ਕਰ ਲੈਂਦੇ ਹਨ, ਉਸ ਤੋਂ ਬਾਅਦ ਹੀ ਨਵੇਂ ਚੌਲ ਲਿਆਉਂਦੇ ਹਨ। ਇਸ ਤਰ੍ਹਾਂ ਭੁੱਲ ਕੇ ਵੀ ਨਾ ਕਰੋ। ਚੌਲਾਂ ਦਾ ਸੰਬੰਧ ਵੀ ਸ਼ੁੱਕਰ ਗ੍ਰਹਿ ਨਾਲ ਮੰਨਿਆ ਜਾਂਦਾ ਹੈ ਤੇ ਸ਼ੁੱਕਰ ਨੂੰ ਭੌਤਿਕ ਸੁੱਖਾਂ ਦਾ ਕਾਰਕ ਮੰਨਿਆ ਗਿਆ ਹੈ। ਚੌਲਾਂ ਦਾ ਘਰ 'ਚ ਖਤਮ ਹੋਣਾ ਸ਼ੁੱਕਰ ਦੇ ਦੋਸ਼ ਨੂੰ ਦਰਸਾਉਂਦਾ ਹੈ। ਸ਼ੁੱਕਰ ਦਾ ਦੋਸ਼ ਲੱਗਣ ਤੇ ਪਤੀ ਤੇ ਪਤਨੀ ਦੇ ਵਿੱਚ ਸੰਬੰਧ ਵੀ ਕੌੜੇ ਹੋਣ ਲੱਗਦੇ ਹਨ। ਇਸ ਲਈ ਘਰਾਂ 'ਚ ਚੌਲਾਂ ਨੂੰ ਕਦੇ ਵੀ ਖਤਮ ਨਾ ਹੋਣ ਦਿਓ ਤੇ ਨਵੇਂ ਚੌਲ ਪਹਿਲਾਂ ਹੀ ਮੰਗਵਾ ਲਓ। ਨੰਬਰ ਚਾਰ, ਨਮਕ। ਰਸੋਈ ਘਰ 'ਚ ਨਮਕ ਨਾ ਹੋਵੇ ਤਾਂ ਖਾਣਾ ਹੀ ਨਹੀਂ ਬਣ ਸਕਦਾ। ਕੁਝ ਲੋਕ ਡੱਬੇ 'ਚ ਭਰੇ ਨਮਕ ਨੂੰ ਪਹਿਲਾਂ ਖਤਮ ਕਰ ਲੈਂਦੇ ਹਨ ਤੇ ਫਿਰ ਹੀ ਉਸ ਵਿੱਚ ਨਵਾਂ ਨਮਕ ਭਰਦੇ ਹਨ। ਜੋਤਿਸ਼ 'ਚ ਨਮਕ ਨੂੰ ਰਾਹੂ ਦਾ ਪਦਾਰਥ ਮੰਨਿਆ ਗਿਆ ਹੈ। ਰਸੋਈ ਘਰ ਵਿੱਚ ਨਮਕ ਦੇ ਖਤਮ ਹੋਣ ਨਾਲ ਰਾਹੂ ਦੀ ਕੁਦ੍ਰਿਸ਼ਟੀ ਤੁਹਾਡੇ ਤੇ ਪੈਂਦੀ ਹੈ, ਫਿਰ ਤੁਹਾਡੇ ਕੰਮ ਵਿਗੜਨ ਲੱਗਦੇ ਹਨ ਤੇ ਤੁਹਾਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਧਿਆਨ ਰੱਖੋ ਕਿ ਰਸੋਈ ਘਰ ਵਿੱਚ ਨਮਕ ਦਾ ਡੱਬਾ ਕਦੇ ਖਾਲੀ ਨਾ ਹੋਣ ਦਿਓ। ਉੱਥੇ ਇਸ ਗੱਲ ਦਾ ਵੀ ਧਿਆਨ ਰੱਖੋ ਕਿ ਕਦੇ ਕਿਸੇ ਦੂਜੇ ਦੇ ਘਰੋਂ ਨਮਕ ਨਹੀਂ ਮੰਗਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਆਪਣੇ ਘਰ ਦੇ ਭੰਡਾਰ ਹਮੇਸ਼ਾ ਖਾਲੀ ਰਹਿਣਗੇ। ਨੰਬਰ ਪੰਜ, ਸਰੋਂ ਦਾ ਤੇਲ। ਖਾਣਾ ਪਕਾਉਣ 'ਚ ਸਰੋਂ ਦੇ ਤੇਲ ਦਾ ਇਸਤੇਮਾਲ ਕੀਤਾ ਜਾਂਦਾ ਹੈ। ਅਕਸਰ ਦੇਖਿਆ ਗਿਆ ਹੈ ਕਿ ਲੋਕ ਬਾਜ਼ਾਰ ਤੋਂ ਤੇਲ ਉਸ ਸਮੇਂ ਲਿਆਉਂਦੇ ਹਨ ਜਦ ਉਹ ਪੂਰੀ ਤਰ੍ਹਾਂ ਖਤਮ ਹੋ ਜਾਂਦਾ ਹੈ। ਇਹੋ ਜਿਹੀ ਗਲਤੀ ਕਦੇ ਵੀ ਨਾ ਕਰੋ। ਘਰ 'ਚ ਸਰੋਂ ਦਾ ਤੇਲ ਖਤਮ ਹੋਣ ਤੋਂ ਪਹਿਲਾਂ ਹੀ ਖਰੀਦ ਲਿਆਓ। ਸਰੋਂ ਦਾ ਤੇਲ ਸ਼ਨੀ ਗ੍ਰਹਿ ਨਾਲ ਸੰਬੰਧਿਤ ਮੰਨਿਆ ਜਾਂਦਾ ਹੈ। ਇਸ ਦਾ ਖਤਮ ਹੋਣਾ ਤੁਹਾਨੂੰ ਸ਼ਨੀ ਦੇ ਗੁੱਸੇ ਦਾ ਸ਼ਿਕਾਰ ਬਣਾ ਸਕਦਾ ਹੈ। ਸੰਭਵ ਹੋਵੇ ਤਾਂ ਹਰ ਸ਼ਨੀਵਾਰ ਨੂੰ ਸਰੋਂ ਦੇ ਤੇਲ ਦਾ ਦਾਨ ਜ਼ਰੂਰ ਕਰੋ। ਨੰਬਰ ਛੇ, ਦੁੱਧ। ਘਰ 'ਚ ਕਦੇ ਵੀ ਦੁੱਧ ਖਤਮ ਨਾ ਹੋਣ ਦਿਓ, ਕਿਉਂਕਿ ਜਦ ਵੀ ਕੋਈ ਮਹਿਮਾਨ ਆਉਂਦਾ ਹੈ ਤਾਂ ਅਸੀਂ ਉਸਨੂੰ ਚਾਹ ਦਿੰਦੇ ਹਾਂ। ਜੇਕਰ ਮਹਿਮਾਨ ਦੇ ਆਉਣ ਦੇ ਸਮੇਂ ਦੁੱਧ ਨਾ ਰਹੇ ਤਾਂ ਇਸ ਨਾਲ ਉਹਨਾਂ ਦਾ ਅਨਾਦਰ ਸਮਝਿਆ ਜਾਂਦਾ ਹੈ। ਮਹਿਮਾਨਾਂ ਦਾ ਅਨਾਦਰ ਹੋਣ ਤੇ ਵਾਸਤੂ ਦੋਸ਼ ਲੱਗਦਾ ਹੈ।
ਚਲੋ ਹੁਣ ਜਾਣਦੇ ਹਾਂ ਉਹਨਾਂ ਚੀਜ਼ਾਂ ਬਾਰੇ ਜਿਨ੍ਹਾਂ ਨੂੰ ਰਸੋਈ ਘਰ ਵਿੱਚ ਰੱਖਣ ਨਾਲ ਕੰਗਾਲੀ ਆ ਜਾਂਦੀ ਹੈ। ਨੰਬਰ ਇੱਕ, ਟੁੱਟੇ ਹੋਏ ਭਾਂਡੇ। ਰਸੋਈ ਘਰ ਵਿੱਚ ਸਭ ਤੋਂ ਪਹਿਲੀ ਗੱਲ ਧਿਆਨ ਰੱਖਣ ਵਾਲੀ ਇਹ ਹੈ ਕਿ ਸਾਨੂੰ ਕਦੇ ਵੀ ਟੁੱਟੇ ਹੋਏ ਭਾਂਡੇ, ਬੇਕਾਰ ਦਾ ਸਮਾਨ ਜਾਂ ਕੂੜਾ ਕਚਰਾ ਰਸੋਈ ਵਿੱਚ ਜਮ੍ਹਾਂ ਨਹੀਂ ਕਰਨਾ ਚਾਹੀਦਾ। ਨੰਬਰ ਦੋ, ਸ਼ੀਸ਼ਾ। ਘਰ ਨੂੰ ਸੋਹਣਾ ਬਣਾਉਣ ਲਈ ਕੁਝ ਲੋਕ ਰਸੋਈ ਵਿੱਚ ਸ਼ੀਸ਼ਾ ਲਗਾ ਲੈਂਦੇ ਹਨ, ਪਰ ਵਾਸਤੂ ਸ਼ਾਸਤਰ ਅਨੁਸਾਰ ਰਸੋਈ ਘਰ ਵਿੱਚ ਸ਼ੀਸ਼ੇ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ, ਕਿਉਂਕਿ ਰਸੋਈ ਵਿੱਚ ਚੁੱਲ੍ਹਾ ਅਗਨੀ ਦੇਵ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜੇਕਰ ਸ਼ੀਸ਼ੇ 'ਚ ਅੱਗ ਦਾ ਪ੍ਰਤੀਬਿੰਬ ਦਿਖ ਜਾਵੇ ਤਾਂ ਇਹ ਅਸ਼ੁਭ ਮੰਨਿਆ ਜਾਂਦਾ ਹੈ। ਇਸ ਕਰਕੇ ਘਰ ਵਿੱਚ ਆਪਸੀ ਕਲੇਸ਼ ਹੋ ਸਕਦਾ ਹੈ, ਨਾਲ ਹੀ ਘਰ ਦੀ ਆਰਥਿਕ ਸਥਿਤੀ ਵੀ ਵਿਗੜਨ ਲੱਗਦੀ ਹੈ। ਇਹ ਸਿਹਤ ਦੇ ਲਈ ਵੀ ਹਾਨੀਕਾਰਕ ਹੋ ਸਕਦਾ ਹੈ। ਨੰਬਰ ਤਿੰਨ, ਦਵਾਈਆਂ। ਰਸੋਈ ਘਰ 'ਚ ਕੰਮ ਕਰਦੇ ਸਮੇਂ ਸੱਟ ਲੱਗਣਾ ਜਾਂ ਹੱਥ ਸੜ ਜਾਣਾ ਬਹੁਤ ਆਮ ਗੱਲ ਹੁੰਦੀ ਹੈ। ਇਸੇ ਕਰਕੇ ਕਈ ਵਾਰ ਦਵਾਈਆਂ ਜਾਂ ਬੈਂਡੇਜ ਵਰਗੀਆਂ ਚੀਜ਼ਾਂ ਗਲਤੀ ਨਾਲ ਰਸੋਈ ਘਰ ਵਿੱਚ ਰਹਿ ਜਾਂਦੀਆਂ ਹਨ, ਜਾਂ ਫਿਰ ਅਸੀਂ ਸੋਚਦੇ ਹਾਂ ਕਿ ਜ਼ਰੂਰਤ ਪੈਣ ਤੇ ਕੰਮ ਆ ਜਾਣਗੀਆਂ, ਪਰ ਇਹ ਬਹੁਤ ਹੀ ਗਲਤ ਹੈ। ਕਦੇ ਵੀ ਰਸੋਈ ਘਰ 'ਚ ਕਿਸੇ ਵੀ ਤਰ੍ਹਾਂ ਦੀ ਦਵਾਈ ਨਹੀਂ ਰੱਖਣੀ ਚਾਹੀਦੀ। ਇਸ ਨਾਲ ਨਕਾਰਾਤਮਕਤਾ ਆਉਂਦੀ ਹੈ। ਨੰਬਰ ਚਾਰ, ਗੁੰਨਿਆ ਹੋਇਆ ਆਟਾ। ਰਸੋਈ ਘਰ 'ਚ ਜਦ ਔਰਤਾਂ ਖਾਣਾ ਬਣਾਉਂਦੀਆਂ ਹਨ ਤਾਂ ਰਾਤ ਦਾ ਗੁੰਨਿਆ ਹੋਇਆ ਬਚਿਆ ਆਟਾ ਫਰਿੱਜ ਵਿੱਚ ਰੱਖ ਦਿੰਦੀਆਂ ਹਨ ਤੇ ਸਵੇਰੇ ਫਿਰ ਤੋਂ ਇਸ ਦਾ ਇਸਤੇਮਾਲ ਕਰਦੀਆਂ ਹਨ, ਪਰ ਵਾਸਤੂ ਸ਼ਾਸਤਰ ਅਨੁਸਾਰ ਇਹ ਬਿਲਕੁਲ ਵੀ ਸਹੀ ਨਹੀਂ ਹੈ। ਇਹ ਇੱਕ ਤਾਂ ਇਸ ਵਿੱਚ ਰਾਤ ਭਰ ਲੱਖਾਂ ਤਰ੍ਹਾਂ ਦੇ ਬੈਕਟੀਰੀਆ ਪੈਦਾ ਹੋ ਜਾਣਗੇ ਜੋ ਸਿਹਤ ਲਈ ਹਾਨੀਕਾਰਕ ਹੁੰਦੇ ਹਨ। ਨਾਲ ਹੀ ਇਸ ਨਾਲ ਸ਼ਨੀ ਤੇ ਰਾਹੂ ਦਾ ਨਕਾਰਾਤਮਕ ਪ੍ਰਭਾਵ ਘਰ ਤੇ ਪੈਂਦਾ ਹੈ, ਜਿਸ ਨਾਲ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਪੈਦਾ ਹੋ ਸਕਦੀਆਂ ਹਨ। ਨੰਬਰ ਪੰਜ, ਸਟੋਰ ਰੂਮ। ਕੁਝ ਲੋਕਾਂ ਦੀ ਆਦਤ ਹੁੰਦੀ ਹੈ ਕਿ ਜੋ ਸਮਾਨ ਉਹ ਇਸਤੇਮਾਲ ਨਹੀਂ ਕਰਦੇ ਉਸ ਨੂੰ ਰਸੋਈ ਵਿੱਚ ਰੱਖ ਦਿੰਦੇ ਹਨ। ਵਾਸਤੂ ਸ਼ਾਸਤਰ ਅਨੁਸਾਰ ਇਹ ਸਹੀ ਨਹੀਂ ਮੰਨਿਆ ਜਾਂਦਾ। ਮੰਨਿਆ ਜਾਂਦਾ ਹੈ ਕਿ ਰਸੋਈ ਵਿੱਚ ਕਬਾੜ ਦਾ ਸਮਾਨ ਬਿਲਕੁਲ ਵੀ ਨਹੀਂ ਰੱਖਣਾ ਚਾਹੀਦਾ। ਇਸ ਨਾਲ ਮਾਂ ਅੰਨਪੂਰਨਾ ਨਾਰਾਜ਼ ਹੋ ਜਾਂਦੀ ਹੈ। ਨੰਬਰ ਛੇ, ਬੇਹਾ ਖਾਣਾ। ਰਸੋਈ ਘਰ ਵਿੱਚ ਫਰਿੱਜ 'ਚ ਜ਼ਿਆਦਾ ਬੇਹਾ ਖਾਣਾ ਨਹੀਂ ਰੱਖਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਇਸ ਨਾਲ ਰਾਹੂ, ਕੇਤੂ ਤੇ ਸ਼ਨੀ ਦੀ ਦਸ਼ਾ ਝੱਲਣੀ ਪੈਂਦੀ ਹੈ। ਨਾਲ ਹੀ ਜ਼ਿਆਦਾ ਬੇਹਾ ਖਾਣਾ ਤੁਹਾਡੀ ਸਿਹਤ ਤੇ ਵੀ ਭਾਰੀ ਨੁਕਸਾਨ ਪਾ ਸਕਦਾ ਹੈ। ਇਸ ਲਈ ਰਸੋਈ ਘਰ ਨੂੰ ਸਾਫ਼ ਰੱਖੋ, ਰੋਜ਼ਾਨਾ ਤਾਜ਼ਾ ਖਾਣਾ ਬਣਾਓ ਤੇ ਖਾਓ। ਇਸ ਨਾਲ ਤੁਹਾਡੀ ਸਿਹਤ ਬਣੀ ਰਹਿੰਦੀ ਹੈ ਤੇ ਗ੍ਰਹਿ ਦੋਸ਼ ਵੀ ਨਹੀਂ ਲੱਗਦਾ।
ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਦੇ ਆਧਾਰ ਤੇ ਹੀ ਅਪਣਾਓ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।